ਸੰਪਤੀ ਭਗਵਾਨ ਸਿੰਘ ਮਾਨ ਵੱਲੋਂ ਸ਼੍ਰੀ ਚਮਕੌਰ ਸਾਹਿਬ ਤੋਂ ਸਟੈਮ ਮੋਬਾਈਲ ਬੱਸ ਨੂੰ ਹਰੀ ਚੰਡੀ ਦਿਖਾ ਕੇ ਰਵਾਨਾ ਕੀਤਾ ਗਿਆ ਹੈ ਇਹ ਬੱਸ ਬੱਚਿਆਂ ਨੂੰ ਸਾਇੰਸ ਟੈਕਨੋਲੋਜੀ ਇੰਜੀਨੀਅਰਿੰਗ ਅਤੇ ਗਣਿਤ ਸੰਬੰਧੀ ਜਾਣਕਾਰੀਆਂ ਦਵੇਗੀ ਅਤੇ ਇਹਨਾਂ ਖੇਤਰਾਂ ਵਿੱਚ ਹੋਰ ਜ਼ਿਆਦਾ ਜਾਣਨ ਪੜ੍ਹਨ ਤੇ ਸਿੱਖਣ ਦੀ ਰੁਚੀ ਪੈਦਾ ਹੋਵੇਗੀ ਇਸ ਤੋਂ ਇਲਾਵਾ ਮੁੱਖ ਮੰਤਰੀ ਵੱਲੋਂ ਚਮਕੌਰ ਸਾਹਿਬ ਵਿਕੇ ਸਮੂਹਿਕ ਸਹਿਤ ਕੇਂਦਰ ਨੂੰ ਸਬ ਡਿਵੀਜ਼ਨਲ ਹਸਪਤਾਲ ਦਾ ਦਰਜਾ ਦਿੱਤਾ ਗਿਆ ਹੈ। ਹਸਪਤਾਲ ਵਿੱਚ ਬੈੱਡਾਂ ਦੀ ਗਿਣਤੀ ਵਧਾ ਕੇ 30 ਤੋਂ 50 ਕਰ ਦਿੱਤੀ ਗਈ ਹੈ ਅਤੇ ਮਾਹਰ ਡਾਕਟਰਾਂ ਦੀ ਗਿਣਤੀ ਵੀ 5 ਤੋਂ 10 ਹੋਈ ਹੈ। ਮੈਡੀਕਲ ਅਫਸਰਾਂ ਦੀ ਗਿਣਤੀ ਵਧਾ ਕੇ 4 ਕੀਤੀ ਗਈ ਹੈ ਅਤੇ ਆਪਰੇਸ਼ਨ تھیਟਰਾਂ ਦੀ ਗਿਣਤੀ ਵੀ 2 ਹੋ ਗਈ ਹੈ। ਜਿਹੜਾ ਆਪਣਾ ਹਸਪੀਟਲ ਹੈ ਉਹਦੀ ਅਪਗ੍ਰੇਡਿੰਗ ਤੇ 14 ਕਰੋੜ 14 ਲੱਖ ਰੁਪਏ ਲੱਗੇ ਹਨ। ਸੀ ਇਸ ਮਿਰਿੰਡਾ ਦਾ ਜਿਹੜਾ ਆਪਾਂ ਡਿਜੀਟਲ ਦੁਕਾਨੂ ਕੀਤਾ ਹੈ 2.56 ਕਰੋੜ ਰੁਪਏ ਸੈਂਬਸ ਹੈ ਮੋਬਾਈਲ ਉਹ ਵੀ ਜਿਸ ਤਰੀਕੇ ਨਾਲ ਉਹ ਕਮਿਸਟਰੀ ਦੀ ਕਹਿ ਲੋ ਕਿ ਚਲਦੀ ਫਿਰਦੀ ਲੈਬਰਾਟਰੀ ਹੈ ਸਕੂਲਾਂ ਚ ਤੇ ਗਿਆਗੇ ਬੱਚੇ ਹੋਰ ਉਹ ਸਿੱਖਣਗੇ ਨਵਾਂ ਸਿੱਖਣਗੇ ਪੜਨਗੇ ਵੱਡੇ ਅਫਸਰ ਬਣਨੇ ਉਹ ਪੜਾਈ ਜਿਹੜੀ ਅਮਰੀਕਾ ਕੈਨੇਡਾ ਚ ਵੀ ਨਹੀਂ ਮਿਲਦੀ ਇਸ ਇੱਥੇ ਬੱਚਿਆਂ ਨੂੰ ਮਿਲਵਲ ਕਰਾਵਾਂਗੇ ਤੇ ਬੱਚੇ ਫਸਟ ਆ ਰਹੇ ਨੇ ਜਿਹੜੇ ਬੱਚੇ ਬਣ ਕੇ ਵੱਡੇ ਵੱਡੇ ਅਫਸਰ ਉਹ ਬੜੀ ਪੇਚੱਕੇ ਜਾਣ ਸਿੱਖਿਆ ਤੇ ਸੇਤ ਖੇਤਰ ਵਿੱਚ ਪੰਜਾਬ ਸਰਕਾਰ ਵੱਲੋਂ ਲਗਾਤਾਰ ਛਲਾਗਾ ਯੋਗ ਉਪਰਾਲੇ ਕੀਤੇ ਜਾ ਰਹੇ ਹਨ